ਭੁੱਲਰ ਸਾਹਿਬ, ਵਰਨਾ ਦੋ ਗੱਡੀਆਂ ਆ ਗਈਆਂ ਦੁਬਾਰੇ ਗੱਡੀਆਂ 'ਚ ਹਨਾ, ਰੌਣਕ ਜੀ ਵਧ ਜਾਂਦੀ ਹੈ ਇਹਦੇ ਨਾਲ।
ਹਾਂ ਜੀ, ਵਰਨਾ ਬਿਨਾ ਨਹੀਂ ਸਰਨਾ, ਪਹਿਲਾਂ ਆਪਾਂ ਕਹਿੰਦੇ ਰਹੇ ਹਾਂ ਗੱਲਾਂ ਇਹ। ਅੱਗੇ ਆ ਗਈ ਜੀ ਆਪਣੇ ਕੋਲੇ ਦੋ ਹਜ਼ਾਰ ਸੋਲਾਂ ਇਕੱਤੀ ਸਤਾਰਾਂ ਆਟੋਮੈਟਿਕ ਐਸ ਦਸ।
ਠੀਕ ਹੈ ਜੀ।
ਬਾਈ ਜੀ, ਆਟੋਮੈਟਿਕ ਬਹੁਤ ਘੱਟ ਮਿਲਦੀ ਹੈ ਕਾਰ, ਚੰਗੀ ਗੱਡੀ ਹੈ, ਦੋਨੋਂ ਚਾਬੀਆਂ ਨੇ, ਟਾਇਰ ਪੰਜੋ ਨਵੇਂ ਨੇ, ਅਲਾਏ ਲੱਗੇ ਹੋਏ ਨੇ। ਵੱਡੀ ਗੱਲ ਕੀ ਹੈ, ਛਪੰਜਾ ਹਜ਼ਾਰ ਚੱਲੀ ਹੈ।
ਠੀਕ ਹੈ ਜੀ।
ਮੀਟਰ ਦੀ ਗਾਰੰਟੀ, ਏਜੰਸੀ ਰਿਕਾਰਡ ਚੱਲੀ ਹੋਈ ਹੈ। ਸਵਿਫਟ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਹੈ, ਅਲਾਏ ਟਾਇਰ ਜਮਾ ਨਵੇਂ ਨੇ ਜੀ।
ਹੂੰ ਜੀ।
ਅਠਾਨਵੇਂ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੈ, ਇੰਜਣ ਦੀ, ਗੇਅਰ ਦੀ ਜਮਾ ਨਵੀਂ। ਜਿਹੜੇ ਵੀਰ ਪਹਿਲਾਂ ਤੋਂ ਕਾਰ ਲੈਂਦੇ ਨੇਗੇ ਯਾਰ, ਜਰੂਰ ਤੁਹਾਡੇ ਸਾਥ ਦੀ ਲੋੜ ਹੈ। ਜਿਹੜੇ ਵੀਰ ਸਾਡੇ ਤੋਂ ਕਾਰ ਲੈ ਗਏ ਨੇ, ਤੁਹਾਡੀ ਕਾਰ ਕਿਸ ਤਰ੍ਹਾਂ ਦੀ ਰਹੀ, ਤੁਸੀਂ ਇਮਾਨਦਾਰੀ ਨਾਲ ਇਹੀ ਦੱਸ ਦਿਓ। ਮੈਂ ਨਹੀਂ ਕਹਿੰਦਾ ਤੁਸੀਂ ਚੰਗੀ ਕਿਹੋ, ਜੇ ਮਾੜੀ ਗਈ ਹੈ ਮਾੜੀ ਕਹਿ ਦਿਓ, ਕੋਈ ਦਿੱਕਤ ਨਹੀਂ। ਸੋ ਗੱਡੀ ਦਾ ਰੇਟ, ਛੋਟੇ ਰੇਟ ਦੀਆਂ ਕਾਰਾਂ ਦੇਵਾਂਗੇ ਤੁਹਾਨੂੰ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਵਿਦ ਐਨਓਸੀ।
ਲੈ ਵੀ ਆਈ ਟਵੰਟੀ ਇੱਕ ਸੱਤਰ ਦੀ। ਸਵਾਗਤ ਹੈ ਦੋਸਤੋ Longowalia Gobind Singh ਪੇਜ ਤੇ। ਲੈ ਵੀ ਆ ਗਏ ਅੱਜ ਭੁੱਲਰ ਮੋਟਰ ਸੰਗਰੂਰ, ਬਾਈ Resham Singh Bhullar ਕੋਲੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਜਾਓ ਜੀ, ਗੱਲਬਾਤ ਕਰਦੇ ਆਂ ਸਰਦਾਰ Resham Singh Bhullar ਨਾਲ। ਲਓ ਜੀ, ਸਾਡੇ ਵੀਰ ਸਰਦਾਰ Resham Singh Bhullar ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗੋਬਿੰਦ ਵੀਰ ਨੂੰ ਤੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। Welcome ਹੈ ਜੀ ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ ਤੇ। ਚੱਲਦੇ ਆ ਜੀ ਸਟਾਕ ਵੱਲ, ਤੁਹਾਨੂੰ ਦਿਖਾਉਂਦੇ ਆ ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਤਿਉਹਾਰ ਬੜੀ ਤਰੱਕੀ ਲੈ ਕੇ ਤੇ ਬੜੀਆਂ ਖੁਸ਼ੀਆਂ ਲੈ ਕੇ ਆਵੇ।
ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ, ਹਾੜੀ ਦੇ ਦਿਨ ਚੱਲ ਰਹੇ ਨੇ, ਜਿਵੇਂ ਕਹਿੰਦੇ ਨੇ ਖੇਤਾਂ 'ਚ ਫਸਲ ਜੱਟ ਦੀ ਕੀਮਤੀ ਪਈ ਆ, ਵਿੱਚ ਬਰੂਦ ਵੀ ਲੁਕੋਇਆ ਹੋਇਆਗਾ। ਸੋ ਥੋੜੀਆਂ ਜਿਹੀਆਂ ਸਾਵਧਾਨੀਆਂ ਵੀ ਰੱਖੋ। ਆਜੋ ਫਿਰ ਆਪਾਂ ਗੱਡੀਆਂ ਵੱਲ ਚੱਲਦੇ ਆਂ, ਕਿਉਂਕਿ ਹੁਣ ਗਰਮੀਆਂ ਆ ਰਹੀਆਂ ਨੇ, ਹਰੇਕ ਵੀਰ ਨੂੰ ਏਸੀ ਵਾਲੀਆਂ ਕਾਰਾਂ ਦੀ ਲੋੜ ਹੋਊ, ਹਨਾ ਜੀ ਭੁੱਲਰ ਸਾਹਿਬ?
ਬਿਲਕੁਲ ਜੀ।
ਹਾਂਜੀ ਭੁੱਲਰ ਸਾਹਿਬ, ਆਈ ਟਵੰਟੀ ਖੜੀ ਆ, ਪੂਰੀ ਸੋਹਣੀ ਆ ਗੱਡੀ, ਦਿੱਲੀ ਨੰਬਰ ਆ, ਕੀ ਹਿਸਾਬ ਕਿਤਾਬ ਆ ਜੀ ਇਹਦਾ?
ਮਹਾਰਾਜ, ਆਈ ਟਵੰਟੀ ਦੇਵਾਂਗੇ ਨਵਿਆਂ ਵਰਗੀ।
ਹੂੰ
ਦੋ ਹਜ਼ਾਰ ਨੌਂ ਮਾਡਲ ਹੈ ਜੀ।
ਜੀ।
ਤੇ ਗੱਡੀ ਚਲਾਵਾ, ਗੱਡੀ ਦਾ ਖੜਾਵਾ ਇਸ ਤਰ੍ਹਾਂ ਦਾ ਜਿਵੇਂ ਭੈਣ ਨਹੀਂ ਪੰਦਰਾਂ ਮਾਡਲ ਹੁੰਦੀ ਹੈ।
ਹੂੰ
ਨੱਬੇ ਹਜ਼ਾਰ ਚੱਲੀ, ਦੋਨੋਂ ਚਾਬੀਆਂ, ਫੁੱਲ ਬੀਮਾ, ਬ੍ਰਿਜਸਟੋਨ ਦੇ ਪੰਜੇ ਟਾਇਰ ਨਵੇਂ।
ਜੀ।
ਕੋਈ ਕਮੀ ਨਹੀਂ ਜੀ ਕਾਰ ਦੇ ਵਿੱਚ। ਸਿਰਫ ਪਿਛਲੇ ਮਾਲਕ ਨੇ ਕਾਰ ਤਾਂ ਵੇਚਤੀ ਕਿ ਦਿੱਲੀ 'ਚ ਐਕਸਟੈਂਡ ਨਹੀਂ ਹੁੰਦੀ।
ਜੀ ਬਿਲਕੁਲ।
ਬੰਦੇ ਨੇ ਕਹਿ ਕੇ ਜਦੋਂ ਚਾਬੀ ਫੜਾਈ, ਇਹ ਗੱਲ ਕਹੀ ਹੈ, ਕਹਿੰਦਾ ਯਾਰ ਪੰਦਰਾਂ ਸਾਲਾਂ ਚੌਦਾਂ ਸਾਲ ਚੱਲ ਗਈ, ਕੋਈ ਦਿੱਕਤ ਨਹੀਂ ਆਈ, ਹੁਣ ਵੀ ਨਹੀਂ ਸਿਉਣੀ। ਸੋ ਗੱਡੀ ਦਾ ਰੇਟ ਛੋਟੇ ਰੇਟ ਦੀਆਂ ਕਾਰਾਂ ਦੇਵਾਂਗੇ ਤੁਹਾਨੂੰ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਵਿਦ ਐਨਓਸੀ।
ਲੈ ਵੀ ਆਈ ਟਵੰਟੀ ਇੱਕ ਸੱਤਰ ਦੀ ਅਗਲੀ ਫੇਰ ਸਿਲਵਰ ਆਈ ਟਵੰਟੀ।
ਜੀ। ਦੋ ਹਜ਼ਾਰ ਨੌਂ ਮਾਡਲ ਜੀ, ਆਸਤਾ।
ਹੂੰ
ਠੀਕ ਹੈ, ਮਾੜੀ ਮੋਟੀ ਟਚਿੰਗ ਹੈਗੀ ਹੈ ਕਾਰ 'ਚ, ਲੱਗੀ ਵੱਜੀ ਕੋਈ ਨਹੀਂ, ਇੰਜਨ ਗੇਅਰ ਦੀ ਵਧੀਆ।
ਜੀ।
ਅਲਾਏ ਲੱਗੇ ਹੋਏ, ਟਾਇਰ ਨਵੇਂ ਜੀ।
ਹੂੰ
ਦੋਨੋਂ ਚਾਬੀਆਂ, ਫੁੱਲ ਬੀਮਾ ਜੀ। ਐਨਓਸੀ ਦੇ ਨਾਲ ਇਹਦਾ ਵੀ ਰੇਟ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ।
ਲਓ ਜੀ, ਅੱਗੇ ਆ ਗਈ ਬਲੈਕ ਕਲਰ ਦੀ ਸਵਿਫਟ।
ਦੋਸਤੋ, ਸਵਿਫਟ ਹੈ, ਲਗਭਗ ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈ ਜੀ।
ਹੂੰ।
ਦੋਨੋਂ ਚਾਬੀਆਂ ਨੇ
ਜੀ।
ਔਰ ਫਸਟ ਓਨਰ ਹੈ।
ਹੂੰ।
ਟਾਇਰ ਬ੍ਰਿਜ ਇਹਦੇ ਯੋਕੋਹਾਮਾ ਦੇ ਟਾਇਰ ਨੇ ਜੀ ਨਵੇਂ।
ਜੀ।
ਅਗਲੇ ਨਵੇਂ ਨੇ, ਪਿਛਲੇ ਸੱਠ ਕੁ ਪੈਸੇ ਨੇ ਜੀ।
ਠੀਕ ਹੈ ਜੀ।
ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਜੀ, ਅਲਾਏ ਟਾਇਰ ਲੱਗੇ ਹੋਏ ਨੇ। ਕਾਰ ਦਾ ਰੇਟ ਜੀ ਦੋ ਲੱਖ ਤੇ ਦਸ ਹਜ਼ਾਰ ਰੁਪਿਆ ਐਨਓਸੀ ਨਾਲ।
ਠੀਕ ਹੈ ਜੀ। ਅਰੇ ਦੋਸਤੋ, ਹੁਣ ਆ ਗਏ ਡੀਜ਼ਲ ਵਾਲੇ ਪਾਸੇ, ਹਨਾ ਜੀ?
ਲਓ ਜੀ ਦੋਸਤੋ, ਡੀਜ਼ਲ ਦੀਆਂ ਕਾਰਾਂ ਆ ਗਈਆਂ, ਚੰਗੀਆਂ ਕਾਰਾਂ ਨੇ ਤੇ ਇੰਜਨ ਗੇਅਰ ਦੀਆਂ ਨਵਿਆਂ ਵਰਗੀਆਂ ਨੇ ਜੀ। ਬੇਧੜਕ ਹੋ ਕੇ ਕਾਰ ਲੈ ਜਾ ਕਰੋ। ਜਿਹੜੇ ਵੀਰ ਪਹਿਲਾਂ ਤੋਂ ਕਾਰ ਲੈਂਦੇ ਨੇਗੇ ਯਾਰ, ਜ਼ਰੂਰ ਤੁਹਾਡੇ ਸਾਥ ਦੀ ਲੋੜ ਹੈ। ਜਿਹੜੇ ਵੀਰ ਸਾਡੇ ਤੋਂ ਕਾਰ ਲੈ ਗਏ ਨੇ, ਤੁਹਾਡੀ ਕਾਰ ਕਿਸ ਤਰ੍ਹਾਂ ਦੀ ਰਹੀ, ਤੁਸੀਂ ਇਮਾਨਦਾਰੀ ਨਾਲ ਇਹੀ ਦੱਸ ਦਿਓ। ਮੈਂ ਨਹੀਂ ਕਹਿੰਦਾ ਤੁਸੀਂ ਚੰਗੀ ਕਿਹੋ, ਜੇ ਮਾੜੀ ਗਈ ਹੈ ਮਾੜੀ ਕਹਿ ਦਿਓ, ਕੋਈ ਦਿੱਕਤ ਨਹੀਂ।
ਸਹੀ ਸਹੀ ਦੱਸ ਦੇ, ਇਹੀ ਸਾਥ ਇਹੀ ਸਾਥ ਹੋਊਗਾ ਜੀ।
ਸਹੀ ਸਹੀ ਦੱਸ ਦਿਓ, ਚਿੱਟੇ ਨੂੰ ਚਿੱਟਾ ਨੂੰ ਚਿੱਟਾ, ਕਾਲੇ ਨੂੰ ਕਾਲਾ ਕਹਿ ਦਿਓ।
ਹਾਂ ਬਿਲਕੁਲ ਜੀ।
ਅੱਗੇ ਸਿਆਜ਼ ਜੀ, ਦੋ ਹਜ਼ਾਰ ਚੌਦਾਂ model, V D I, first owner, ਦੋਨੋਂ ਚਾਬੀਆਂ, ਇੰਜਨ ਗੇਅਰ ਦੀ ਨਵੀਂ ਹੈ ਜੀ, ਟਾਇਰ ਨਵੇਂ ਨੇ। ਗੱਡੀ ਦਾ ਰੇਟ ਸਿਰਫ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ ਵਿਦ ਐਨਓਸੀ।
ਹੂੰ ਲਓ ਜੀ, ਅਗਲੀ ਜੀ ਸਵਿਫਟ।
ਸਵਿਫਟ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਹੈ, ਅਲਾਏ ਟਾਇਰ ਜਮਾ ਨਵੇਂ ਨੇ ਜੀ।
ਹੂੰ ਜੀ।
ਅਠਾਨਵੇਂ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੈ, ਇੰਜਣ ਦੀ ਗੇਅਰ ਦੀ ਜਮਾ ਨਵੀਂ, ਯੂਪੀ ਸਤਾਰਾਂ ਨੰਬਰ ਹੈ, ਐਨਓਸੀ ਸੰਗ ਜਿੱਥੋਂ ਦੀ ਕਹੋਗੇ ਆਲ ਸਟੇਟ ਦੀ ਐਨਓਸੀ ਅਵੇਲੇਬਲ ਹੈ। ਗੱਡੀ ਦਾ ਰੇਟ ਜੀ ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ ਐਨਓਸੀ ਦੇ ਨਾਲ।
ਲਓ ਜੀ, ਸਕੋਡਾ ਜੀ।
ਸਕੋਡਾ ਲੌਰਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਇੰਜਨ ਗੇਅਰ ਦੀ ਸੋਹਣੀ ਕਾਰ ਹੈ, ਦੋ ਤਿੰਨ ਪੀਸ ਟੱਚਿੰਗ ਹੈਗੇ ਨੇ, ਲੱਗੀ ਵੱਜੀ ਕੋਈ ਨਹੀਂ, ਇੰਜਨ ਗੇਅਰ ਦੀ ਵਧੀਆ, ਇੱਕ ਲੱਖ ਤੇ ਸੋਲਾਂ ਹਜ਼ਾਰ ਚੱਲੀ ਹੋਈ ਹੈ। ਗੱਡੀ ਦਾ ਰੇਟ ਸਿਰਫ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਲਓ ਜੀ, ਢਾਈ ਲੱਖ ਦੀ ਸਕੋਡਾ ਲੌਰਾ। ਬੀਟ ਜੀ।
ਬੀਟ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਚੌਦਾਂ ਮਾਡਲ, ਫਸਟ ਓਨਰ, ਦੋਨੋਂ ਚਾਬੀਆਂ, ਡੀਜ਼ਲ ਦੀ ਟੌਪ ਮਾਡਲ ਹੈ ਜੀ। ਇਹ ਦੇ ਦੂੰਗਾ ਮੈਂ ਕਾਰ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ।
ਲਓ ਜੀ, ਅਗਲੀ ਆ ਗਈ ਜੀ ਨੋਵਾ।
ਇਨੋਵਾ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, G four, ਚੌਦਾਂ ਮਾਡਲ, ਡੀ ਡੀਜ਼ਲ ਦੀ G four, ਅਲਾਏ ਟਾਇਰ ਲੱਗੇ ਨੇ ਜੀ, ਐਂਡਰੋਇਡ ਪਲੇਅਰ ਲੱਗਿਆ, ਬੈਕ ਕੈਮਰਾ, ਬੈਕ ਐਲਈਡੀ ਲਾਈਟਾਂ ਨੇ।
ਹੂੰ ਹੂੰ
ਜੇ ਆਪਾਂ ਥੋੜਾ ਥੋੜਾ ਕਰਕੇ ਗਿਣੀਏ, ਇੱਕ ਲੱਖ ਰੁਪਏ ਦਾ ਸਮਾਨ ਲੱਗਿਆ ਹੋਇਆ ਜੀ ਤੇ ਕਾਰ ਦੇ ਦਾਂਗੇ ਤੁਹਾਨੂੰ ਸਾਢੇ ਛੇ ਲੱਖ ਰੁਪਏ ਦੀ।
ਲਓ ਜੀ, ਸਾਢੇ ਛੇ ਲੱਖ ਦੀ ਚੌਦਾਂ ਮਾਡਲ ਨੋਵਾ। ਬਾਕੀ ਹੁਣ ਵੋਟਾਂ ਤੇ ਲੋਡ ਵੀ ਵੱਧ ਪਊਗੀ, ਹੈ ਨਾ ਜੀ?
ਹਾਂਜੀ।
ਅੱਗੇ ਆ ਗਈ ਜੀ ਆਪਣੇ ਕੋਲੇ ਦੋ ਹਜ਼ਾਰ ਸੋਲਾਂ ਕਾਪੀ ਸਤਾਰਾਂ ਆਟੋਮੈਟਿਕ S ਦਸ।
ਠੀਕ ਹੈ ਜੀ।
ਬਾਈ ਜੀ, ਆਟੋਮੈਟਿਕ ਬਹੁਤ ਘੱਟ ਮਿਲਦੀ ਆ ਕਾਰ, ਚੰਗੀ ਗੱਡੀ ਹੈ, ਦੋਨੋਂ ਚਾਬੀਆਂ ਨੇ, ਟਾਇਰ ਪੰਜੋਂ ਨਵੇਂ ਨੇ, ਅਲਾਏ ਲੱਗੇ ਹੋਏ ਨੇ। ਵੱਡੀ ਗੱਲ ਕੀ ਹੈ, ਛਪੰਜਾ ਹਜ਼ਾਰ ਚੱਲੀ ਹੈ।
ਠੀਕ ਹੈ ਜੀ।
ਮੀਟਰ ਦੀ ਗਾਰੰਟੀ, ਏਜੰਸੀ ਰਿਕਾਰਡ ਚੱਲੀ ਹੋਈ ਹੈ, ਇੱਕ ਸਰਵਿਸ ਬਾਹਰੋਂ ਹੈ, ਮੀਟਰ ਦੀ ਗਾਰੰਟੀ ਰਹੂਗੀ ਖੈਰ।
ਜੀ।
ਤੇ ਗੱਡੀ ਦਾ ਰੇਟ ਜੀ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਿਆ ਐਨਓਸੀ ਦੇ ਨਾਲ।
ਠੀਕ ਹੈ ਸਰ।
ਜੀ, ਜੈਟਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਿਕਸ ਪ੍ਰਾਈਸ ਤਿੰਨ ਲੱਖ ਸੱਤਰ ਹਜ਼ਾਰ ਰੁਪਿਆ, ਬਾਰਾਂ ਮਾਡਲ, ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਅਲਾਏ ਟਾਇਰ ਨਵੇਂ, ਸਰਵਿਸ ਹੋਈ ਹੋਈ ਹੈ।
ਲਓ ਵੀ ਮੈਂ
ਫਰੰਟ ਸ਼ੀਸ਼ੇ ਤੇ ਤਰੇੜ ਹੈ, ਪਹਿਲਾਂ ਹੀ ਦੱਸਤੀ ਡਿਟੇਲ, ਜ਼ੀਰੋ ਜ਼ੀਰੋ ਹੈ। ਸਾਢੇ ਤਿੰਨ ਲੱਖ ਰੁਪਿਆ, ਸੌਰੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ ਫਿਕਸ ਪ੍ਰਾਈਸ।
ਲਓ ਜੀ, ਅਗਲੀ ਜੀ ਵਰਨਾ।
ਵਰਨਾ ਵਰਨਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹਾਂਜੀ।
ਤੇਰਾਂ ਰਜਿਸਟਰਡ, ਚੌਦਾਂ।
ਠੀਕ ਹੈ ਜੀ।
ਐਨਓਸੀ ਕੱਟੀ ਹੋਈ ਹੈ, ਐਨਓਸੀ ਦੇ ਨਾਲ ਕਾਰ ਦਾ ਰੇਟ ਸਿਰਫ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਭੁੱਲਰ ਸਾਹਿਬ, ਵਰਨਾ ਦੋ ਗੱਡੀਆਂ ਆ ਗਈਆਂ ਦੁਬਾਰੇ ਗੱਡੀਆਂ 'ਚ ਹਨਾ, ਰੌਣਕ ਜੀ ਵਧ ਜਾਂਦੀ ਇਹਦੇ ਨਾਲ।
ਹਾਂ ਜੀ, ਵਰਨਾ ਬਿਨਾ ਨਹੀਂ ਸਰਨਾ, ਪਹਿਲਾਂ ਆਪਾਂ ਕਹਿੰਦੇ ਰਹੇ ਹਾਂ ਗੱਲਾਂ ਇਹ, ਤੇ ਸਰਦਾ ਵੀ ਨਹੀਂ ਹੈ ਵਰਨਾ ਬਿਨਾ।
ਹਾਂ ਜੀ ਹਾਂ।
ਅੱਗੇ ਆਪਣੇ ਕੋਲ ਫੇਰ ਵਰਨਾ ਆ ਗਈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ, ਸੈਕਿੰਡ ਓਨਰ ਹੈ ਜੀ, ਦੋ ਹਜ਼ਾਰ ਗਿਆਰਾਂ, ਫੁੱਲ ਬੀਮਾ, ਨਵੇਂ ਟਾਇਰ, ਚੰਗੀ ਕਾਰ ਹੈ ਜੀ, ਟੱਚ ਪਲੇਅਰ ਲੱਗਿਆ ਹੋਇਆ ਤੇ ਗੱਡੀ ਦਾ ਰੇਟ ਹੈ ਦੋਸਤੋ ਸਿਰਫ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਜੀ ਜੀ।
ਹਾਂਜੀ, ਸਹੀ ਸੁਣਿਆ, ਦੋ ਲੱਖ ਪਚਵੰਜਾ ਹਜ਼ਾਰ ਰੁਪਿਆ, ਦੋ ਹਜ਼ਾਰ ਗਿਆਰਾਂ ਮਾਡਲ, ਫੁੱਲ ਬੀਮਾ, ਨਵੇਂ ਟਾਇਰ।
ਦੋ ਲੱਖ ਵਰਨਾ ਵੀਰੇ ਦੋ ਪਚਵੰਜਾ ਦੀ, ਗਿਆਰਾਂ ਮਾਡਲ।
ਬਰੀਜਾ ਦੋਸਤੋ ਦੋ ਹਜ਼ਾਰ ਵੀਹ ਮਾਡਲ ਆਪਣੇ ਕੋਲੇ, ਪੀਬੀ ਤੇਰਾਂ ਨੰਬਰ ਲਵਾ ਕੇ ਲੈਣਾ ਚਾਹੁੰਦੇ ਹੋ ਤੁਸੀਂ ਕਾਰ, ਪੀਬੀ ਤੇਰਾਂ ਨੰਬਰ ਲਵਾ ਕੇ ਕਾਰ ਦਾ ਰੇਟ ਹੈ ਸਿਰਫ ਸਾਢੇ ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ ਜੀ। ਹੂੰ ਠੀਕ ਹੈ।
ਦੋ ਹਜ਼ਾਰ ਵੀਹ ਮਾਡਲ, ਅਲਾਏ ਟਾਇਰ ਚੈੱਕ ਕਰ ਲਓ, ਸਾਰੀ ਕਾਰ ਚੋਂ ਦੋ ਕੁ ਪੀਸ ਪੇਂਟ ਹੈਗੇ ਨੇ, ਅਲਾਏ ਟਾਇਰ ਨਵੇਂ ਨੇ, ਸੀਟ ਸੂਟ ਕਵਰ ਮੈਟਿਕ ਮੂਟਿਕ ਸਭ ਨਵਾਂ ਹੈ ਜੀ, ਚੰਗੀ ਕਾਰ ਹੈ ਤੇ ਗੱਡੀ ਦਾ ਰੇਟ ਸਾਢੇ ਅੱਠ ਲੱਖ ਰੁਪਿਆ ਵਿਦ ਪੀਬੀ ਨੰਬਰ ਦੇ ਨਾਲ।
ਹੂੰ ਹਾਂਜੀ ਭੁੱਲਰ ਸਾਹਿਬ, ਜੈਨ ਸਟੀਲੋ ਜੀ।
ਜੈਨ ਸਟੀਲੋ ਵੀਰ ਜੀ, ਦੋ ਹਜ਼ਾਰ ਨੌ ਰਜਿਸਟਰਡ, ਦਸ ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਨਵੇਂ ਟਾਇਰ।
ਹੂੰ
ਵੱਡੀ ਗੱਲ, ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਹੈ ਜੀ, ਟਾਇਰ ਨਵੇਂ ਨੇ, ਸਾਰੀ ਓਰੀਜਨਲ ਪੇਂਟ ਦੀ, ਟੌਪ ਮਾਡਲ ਹੈ, V X I, ਚਾਰੇ ਵਿੰਡੋ ਪਾਵਰ, ਸਟੀਅਰਿੰਗ ਪਾਵਰ, ਡਿੱਗੀ ਵਾਈਪਰ, A to Z ਸਾਰਾ ਕੁਝ ਹੈ ਜੀ।
ਜੀ। ਹੂੰ ਹੂੰ
ਰੇਟ ਵੀ ਕੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਵੀਰ ਇੰਨਾ ਪਿਆਰ ਦਿੰਦੇ ਹੋ। Thank you sir.
ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਸੁਨੇਹਾ ਪਹੁੰਚ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।